ਹਾਂਜੀ, ਸਵਾਗਤ ਹੈ ਜੀ, ਮੈਂ ਹਾਂ ਹਰਸਿਮਰਨ, ਤੁਸੀਂ ਵੇਖ ਰਹੇ ਹੋ Meluhha Vibes। 2027 ਆ ਚੁੱਕਿਆ ਹੈ, ਨਹੀਂ ਮਾਫ ਕਰਿਓ, 2026 ਆ ਚੁੱਕਿਆ ਹੈ।
क्या बात कर रहे हैं? 26 में तो दुनिया खत्म है। हाँ।
ਮਤਲਬ ਮੈਂ ਵੀ ਗਲਤ ਨਹੀਂ ਹੈਗਾ, ਕਿਉਂਕਿ 2026 ਦੇ ਵਿੱਚ ਗੱਲਾਂ ਤਾਂ ਸਾਰੀਆਂ 2027 ਲਈ ਹੋਣੀਆਂ ਨੇ। ਮੈਂ ਪੰਜਾਬ ਦੀ ਗੱਲ ਕਰ ਰਿਹਾ, ਕਿਉਂਕਿ ਪੰਜਾਬ ਦੇ ਵਿੱਚ 2027 ਦੇ ਵਿੱਚ ਨੇ ਚੋਣਾਂ ਅਤੇ ਇਹ ਪੰਜਾਬ ਸਰਕਾਰ ਦਾ, ਮਤਲਬ ਕਿ ਆਮ ਆਦਮੀ ਪਾਰਟੀ ਦਾ ਇਸ ਟਰਮ ਦਾ ਆਖਰੀ ਸਾਲ ਹੈ। ਹੁਣ ਵੇਖਦੇ ਹਾਂ 2027 ਦੇ ਵਿੱਚ ਕਿਹੜੀ ਸਰਕਾਰ ਬਣੇਗੀ। ਹੁਣ ਨਵੀਂ ਸਰਕਾਰ ਬਣਾਉਣ ਦੇ ਲਈ ਹਰੇਕ ਪਾਰਟੀ ਆਪਣੀ ਆਪਣੀ ਜਦੋਜਹਿਦ ਕਰੇਗੀ। ਜਿੱਥੇ ਵਿਰੋਧੀ ਪਾਰਟੀਆਂ ਪੰਜਾਬ ਸਰਕਾਰ ਨੂੰ ਘੇਰਨਗੀਆਂ, ਉਹਨਾਂ ਦੀ ਕਾਰਜਕਾਰੀ ਉੱਪਰ ਸਵਾਲ ਚੁੱਕਣਗੀਆਂ, ਉੱਥੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਹ ਕੋਸ਼ਿਸ਼ ਰਹੇਗੀ ਕਿ ਉਹ ਲੋਕ ਲੁਭਾਵਣੀਆਂ ਸਕੀਮਾਂ ਲੈ ਕੇ ਆਉਣ। ਜੀ ਹਾਂ, ਮੈਂ ਬਿਲਕੁਲ ਵੀ ਇਸ ਵੀਡੀਓ ਦੇ ਵਿੱਚ 1000 ਰੁਪਇਆ ਜਾਂ 1100 ਰੁਪਇਆ ਔਰਤਾਂ ਜਾਂ ਬੀਬੀਆਂ ਦੇ ਖਾਤੇ ਵਿੱਚ ਕਦੋਂ ਆਏਗਾ, ਇਹ ਐਲਾਨ ਨਹੀਂ ਕਰਨ ਆਇਆ। ਮੈਂ ਤੁਹਾਨੂੰ ਦੱਸਣ ਆਇਆ ਕਿ ਪੰਜਾਬ ਸਰਕਾਰ ਲੈ ਕੇ ਆ ਰਹੀ ਹੈ ਨਵੀਂ sehat Bima Yojana, ਜਿਸ ਤਹਿਤ ਸਾਰੇ ਪੰਜਾਬੀਆਂ ਨੂੰ ਮਿਲੇਗਾ 10 ਲੱਖ ਦਾ ਕਵਰ ਬੀਮਾ।
ਝੂਠ ਬੋਲ ਰਹਾ ਹੈ।
ਅਤੇ ਇਸ ਉੱਪਰ ਵਿਰੋਧੀ ਕੀ ਕਹਿ ਰਹੇ ਨੇ? ਵਿਰੋਧੀ ਕਹਿ ਰਹੇ ਨੇ ਕਿ ਪੰਜਾਬ ਦੇ ਉੱਪਰ ਤਾਂ ਪਹਿਲਾਂ ਹੀ ਬਹੁਤ ਕਰਜ਼ਾ ਹੈ। ਹਾਂ, ਇਸ ਵੀਡੀਓ ਦੇ ਐਂਡ ਵਿੱਚ ਸਾਰੀਆਂ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇਸ ਵੀਡੀਓ 'ਚ ਤੁਹਾਨੂੰ ਇਹ ਦੱਸਾਂਗਾ ਕਿ ਕਿਵੇਂ ਤੁਸੀਂ ਇਹ ਬੀਮਾ ਯੋਜਨਾ ਦਾ ਫਾਇਦਾ ਲੈ ਸਕਦੇ ਹੋ, ਕਿਵੇਂ ਅਪਲਾਈ ਹੋਣਾ ਹੈ, ਪੰਜਾਬ ਸਰਕਾਰ ਇਸ ਉੱਪਰ ਕੀ ਕਹਿ ਰਹੀ ਹੈ, ਕਦੋਂ ਸ਼ੁਰੂ ਹੋਵੇਗਾ ਅਤੇ ਕੌਣ-ਕੌਣ ਇਸ ਬੀਮੇ ਦਾ ਫਾਇਦਾ ਲੈ ਸਕੇਗਾ ਅਤੇ ਕੀ-ਕੀ ਫਾਇਦਾ ਹੋਵੇਗਾ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਸਵਾਗਤ ਹੈ ਜੀ ਤੁਹਾਡਾ, ਮੈਂ ਹਾਂ ਹਰਸਿਮਰਨ, ਤੁਸੀਂ ਵੇਖ ਰਹੇ ਹੋ Meluhha Vibes। ਦੇਖੋ, 25 ਦਸੰਬਰ 2025 ਨੂੰ ਸਰਦਾਰ ਭਗਵੰਤ ਸਿੰਘ ਮਾਨ, ਜਿਹੜੇ ਕਿ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਵੱਲੋਂ ਨਵੀਂ sehat Bima Yojana ਨੂੰ ਹਰੀ ਝੰਡੀ ਦੇ ਦਿੱਤੀ ਗਈ ਸੀ। ਹੁਣ 15 ਜਨਵਰੀ ਨੂੰ, ਪਹਿਲਾਂ 8 ਜਨਵਰੀ ਕਿਹਾ ਜਾ ਰਿਹਾ ਸੀ, ਹੁਣ 15 ਜਨਵਰੀ ਨੂੰ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹ ਇਸ ਯੋਜਨਾ ਦੀ ਸ਼ੁਰੂਆਤ ਕਰਨਗੇ। ਸਿਹਤ ਮੰਤਰੀ ਬਲਬੀਰ ਸਿੰਘ ਦਾ ਕਹਿਣਾ ਹੈ ਕਿ ਇਸ ਸਕੀਮ ਤਹਿਤ ਸਾਰੇ ਪੰਜਾਬ ਵਾਸੀਆਂ ਨੂੰ, ਜਿਹੜੇ ਕਿ 65 ਲੱਖ ਪਰਿਵਾਰ ਨੇ, 3 ਕਰੋੜ ਪੰਜਾਬੀਆਂ ਨੂੰ ਇਸ ਬੀਮਾ ਯੋਜਨਾ ਦਾ ਫਾਇਦਾ ਮਿਲੇਗਾ। ਇਸ ਬੀਮਾ ਯੋਜਨਾ ਦੇ ਤਹਿਤ ਕਿਹੜਾ-ਕਿਹੜਾ ਹਸਪਤਾਲ ਆਏਗਾ? ਪੰਜਾਬ ਅਤੇ ਚੰਡੀਗੜ੍ਹ ਦੇ ਸਰਕਾਰੀ ਅਤੇ ਪ੍ਰਾਈਵੇਟ ਹਸਪਤਾਲ, ਜਿਹੜੇ ਸੂਚੀਬੱਧ ਹਸਪਤਾਲ ਨੇ, ਉਹ ਇਸ ਬੀਮੇ ਦੇ ਅੰਤਰਗਤ ਆਉਂਦੇ ਨੇ। ਸੋ ਜਿਹੜੇ ਪੰਜਾਬ ਸਰਕਾਰ ਨੇ ਸੂਚੀ ਬਣਾਈ ਹੋਈ ਹੈ, ਉਹਨਾਂ ਹਸਪਤਾਲਾਂ ਦੇ ਵਿੱਚ ਤੁਹਾਡਾ 10 ਲੱਖ ਦਾ ਜਿਹੜਾ ਬੀਮੇ ਵਾਲਾ ਕਾਰਡ ਹੈ, ਉਹ ਚੱਲ ਜਾਵੇਗਾ। ਹੁਣ ਇਹ ਜਾਣਦੇ ਹਾਂ ਕਿ ਇਸ ਬੀਮਾ ਯੋਜਨਾ ਤਹਿਤ ਤੁਹਾਨੂੰ ਕੀ ਕੁਝ ਮਿਲੇਗਾ। ਵੇਖੋ, ਹਸਪਤਾਲ ਵਿੱਚ ਭਰਤੀ ਹੋਣ ਤੋਂ ਲੈ ਕੇ ਹਸਪਤਾਲ ਤੋਂ ਛੁੱਟੀ ਹੋਣ ਤੱਕ, ਇੱਥੋਂ ਤੱਕ ਕਿ ਹਸਪਤਾਲ 'ਚ ਭਰਤੀ ਹੋਣ ਤੋਂ ਪਹਿਲਾਂ ਕਈ ਵਾਰੀ ਡਾਕਟਰ ਤੁਹਾਨੂੰ ਕਹਿ ਦਿੰਦਾ ਹੈ ਕਿ ਤੁਹਾਡਾ ਫਲਾਣੀ ਤਰੀਕ ਨੂੰ ਆਪਰੇਸ਼ਨ ਹੋਣਾ ਹੈ, ਜੇ ਤੁਸੀਂ ਇਹ ਦਵਾਈਆਂ ਖਾਓ, ਉਹ ਦਵਾਈਆਂ ਵੀ ਇਸੇ ਬੀਮੇ ਤਹਿਤ ਤੁਹਾਨੂੰ ਫ੍ਰੀ ਮਿਲਣਗੀਆਂ। ਅਤੇ ਨਾਲ ਹੀ ਜਦੋਂ ਤੁਹਾਡੀ ਹਸਪਤਾਲ ਤੋਂ ਛੁੱਟੀ ਹੋ ਜਾਵੇਗੀ, ਉਸ ਤੋਂ ਬਾਅਦ ਵੀ ਜੋ ਜੋ ਤੁਹਾਨੂੰ ਹਸਪਤਾਲ ਦੇ ਵਿੱਚੋਂ ਜ਼ਰੂਰਤ ਹੋਵੇਗੀ, ਉਹ ਸਾਰਾ ਕੁਝ ਇਸ ਬੀਮੇ ਤਹਿਤ ਆਵੇਗਾ। ਪਹਿਲਾਂ ਕੀ ਹੁੰਦਾ ਸੀ ਕਿ ਤੁਹਾਡਾ ਆਪਰੇਸ਼ਨ ਹੋਇਆ, ਆਪਰੇਸ਼ਨ ਦੇ ਪੈਸੇ ਤਾਂ ਬੀਮੇ ਤਹਿਤ ਮਿਲ ਜਾਂਦੇ ਸੀ, ਪਰ ਬਾਕੀ ਦੇ ਖਰਚੇ ਤੁਹਾਨੂੰ ਕੋਲੋਂ ਕਰਨੇ ਪੈਂਦੇ ਸੀ। ਪਰ ਹੁਣ ਇਹ ਸਾਰੇ ਖਰਚੇ, ਭਾਵੇਂ ਤੁਸੀਂ ਕੈਂਸਰ ਦਾ ਇਲਾਜ ਕਰਾ ਰਹੇ ਹੋ, ਸਰਜਰੀ ਹੋ ਰਹੀ ਹੈ, ਆਈਸੀਯੂ ਦੇ ਵਿੱਚ ਦਾਖਲ ਹੋ, ਕਮਰੇ ਦਾ ਕਿਰਾਇਆ, ਇਹ ਸਾਰਾ ਕੁਝ ਇਸ ਬੀਮੇ ਤਹਿਤ ਤੁਹਾਨੂੰ ਮਿਲੇਗਾ। ਹੁਣ ਸਵਾਲ ਉੱਠਦਾ ਹੈ ਕਿ ਕਿਹਨਾਂ ਕਿਹਨਾਂ ਨੂੰ ਮਿਲੇਗਾ? ਗਰੀਬ ਪਰਿਵਾਰਾਂ ਨੂੰ ਮਿਲੇਗਾ ਜਾਂ ਅਮੀਰ ਪਰਿਵਾਰਾਂ ਨੂੰ ਮਿਲੇਗਾ? ਸਭ ਤੋਂ ਪਹਿਲੀ ਸ਼ਰਤ ਇਹ ਹੈ ਕਿ ਤੁਸੀਂ ਪੰਜਾਬੀ ਹੋਣੇ ਚਾਹੀਦੇ ਹੋ। ਜੇਕਰ ਤੁਸੀਂ ਪੰਜਾਬ 'ਚ ਜੰਮੇ ਹੋ, ਤੁਹਾਡਾ ਵੋਟਰ ਕਾਰਡ ਪੰਜਾਬ ਦਾ ਹੈ, ਤੁਹਾਡਾ ਆਧਾਰ ਕਾਰਡ ਪੰਜਾਬ ਦਾ ਹੈ, ਤਾਂ ਤੁਹਾਨੂੰ ਇਹ ਬੀਮਾ ਜ਼ਰੂਰ ਮਿਲੇਗਾ। ਇਸ ਤੋਂ ਇਲਾਵਾ ਤੁਹਾਡੇ ਮਨ ਵਿੱਚ ਇਹ ਵੀ ਹੋ ਸਕਦਾ ਹੈ ਕਿ ਅਸੀਂ ਸਰਕਾਰੀ ਨੌਕਰੀ ਲੱਗੇ ਹਾਂ, ਫਿਰ ਸਾਡੀ ਪੈਨਸ਼ਨ ਆ ਰਹੀ ਹੈ। ਦੇਖੋ, ਸਰਕਾਰੀ ਨੌਕਰੀ ਹੈ ਭਾਵੇਂ ਪੈਨਸ਼ਨ ਆ ਰਹੀ ਹੈ, ਫਿਰ ਵੀ ਤੁਹਾਡਾ ਇਹ ਕਾਰਡ ਜ਼ਰੂਰ ਬਣੇਗਾ। ਇਸ ਤੋਂ ਇਲਾਵਾ ਤੁਸੀਂ ਜ਼ਿਆਦਾ ਅਮੀਰ ਹੋ ਤਾਂ ਵੀ ਇਸ ਦੇ ਵਿੱਚ ਛੋਟ ਨਹੀਂ ਹੈਗੀ ਕਿ ਅਮੀਰਾਂ ਦੇ ਕਾਰਡ ਨਹੀਂ ਬਣਨਗੇ, ਅਮੀਰਾਂ ਦੇ ਕਾਰਡ ਵੀ ਬਣਨਗੇ।
अभी मजा आएगा ना भिड़ू।
ਤੇ ਹੁਣ ਆਖਰ ਦੇ ਵਿੱਚ ਇਹ ਸਵਾਲ ਆ ਜਾਂਦਾ ਹੈ ਕਿ ਇਹ ਕਾਰਡ ਕਦੋਂ ਬਣਨਗੇ ਅਤੇ ਕਿਵੇਂ ਬਣਨਗੇ। ਵੇਖੋ, ਕਦੋਂ ਬਣਨਗੇ ਤਾਂ ਤੁਹਾਨੂੰ ਦੱਸ ਦਿੱਤਾ ਹੈ ਕਿ 15 ਜਨਵਰੀ ਤੋਂ ਮੁੱਖ ਮੰਤਰੀ ਸਾਹਿਬ ਇਹਦਾ ਉਦਘਾਟਨ ਕਰ ਰਹੇ ਨੇ। ਉਸ ਤੋਂ ਬਾਅਦ ਇਹ ਬਣਨਗੇ ਕਿਵੇਂ? ਵੇਖੋ, CSC ਯਾਨੀ ਕਿ ਸਿਟੀਜ਼ਨ ਸਰਵਿਸ ਸੈਂਟਰ ਪੂਰੇ ਪੰਜਾਬ ਦੇ ਵਿੱਚ ਬਣਨਗੇ, ਜਿੱਥੇ ਤੁਸੀਂ ਪਹੁੰਚਣਾ ਹੈ ਆਪਣਾ ਆਧਾਰ ਕਾਰਡ, ਵੋਟਰ ਕਾਰਡ ਲੈ ਕੇ ਅਤੇ ਕੁਝ ਫਾਰਮ ਭਰਵਾ ਕੇ 15 ਤੋਂ 20 ਦਿਨਾਂ ਦੇ ਵਿੱਚ ਤੁਹਾਡੇ ਘਰ ਇਹ ਬੀਮੇ ਵਾਲਾ ਕਾਰਡ ਪਹੁੰਚ ਜਾਵੇਗਾ। ਮੈਨੂੰ ਇੱਥੇ ਕੁਝ ਪੁਰਾਣੀਆਂ ਯਾਦਾਂ ਆ ਰਹੀਆਂ ਨੇ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਨੀ ਸੀ, ਉਹਨਾਂ ਨੇ ਵੀ ਉਦੋਂ ਹਰ ਘਰ ਨੌਕਰੀ ਦੇ ਫਾਰਮ ਭਰਵਾਏ ਸੀ। ਨਾ ਤੇ ਬਈ ਮੈਨੂੰ ਮਿਲੀ ਨੌਕਰੀ, ਜੇਕਰ ਤੁਹਾਨੂੰ ਮਿਲੀ ਹੈ ਤਾਂ ਕਮੈਂਟ ਬਾਕਸ 'ਚ ਜ਼ਰੂਰ ਦੱਸ ਦਿਓ। ਦੇਖੋ, ਮੈਂ ਸਰਕਾਰ ਉੱਪਰ ਸ਼ੱਕ ਨਹੀਂ ਕਰ ਰਿਹਾ, ਸਰਕਾਰ ਦੀ ਮਨਸ਼ਾ ਠੀਕ ਹੀ ਹੋਵੇਗੀ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕਿ ਅਜਿਹੀ ਸਕੀਮ ਪੰਜਾਬੀਆਂ ਨੂੰ ਮਿਲੇ। ਪਰ ਬਲਬੀਰ ਸਿੰਘ ਸਿੱਧੂ ਸਿਹਤ ਮੰਤਰੀ ਦਾ ਕਹਿਣਾ ਹੈ ਕਿ ਇਸ ਸਕੀਮ ਨੂੰ ਅਪਲਾਈ ਕਰਨ ਦੇ ਲਈ ਲਗਭਗ 3 ਤੋਂ 4 ਮਹੀਨੇ ਲੱਗ ਸਕਦੇ ਹਨ, ਕਿਉਂਕਿ ਪੂਰੇ ਪੰਜਾਬ ਦੇ ਕਾਰਡ ਬਣਨੇ ਨੇ ਅਤੇ ਪੂਰੇ ਪੰਜਾਬ ਦੇ ਕਾਰਡ ਬਣਨ ਲਈ ਸਮਾਂ ਲੱਗ ਸਕਦਾ ਹੈ। ਸੋ ਜੇਕਰ ਸਰਕਾਰ ਇਦਾਂ ਦੀਆਂ ਸਕੀਮਾਂ ਲੈ ਕੇ ਆ ਰਹੀ ਹੈ ਤਾਂ ਵਾਜਬ ਜਿਹੀ ਗੱਲ ਹੈ ਕਿ ਵਿਰੋਧੀ ਧਿਰ ਵੀ ਸਰਕਾਰ ਨੂੰ ਜ਼ਰੂਰ ਘੇਰੇਗਾ। ਸਭ ਤੋਂ ਪਹਿਲਾਂ ਤੇ ਵਿਰੋਧੀ ਧਿਰ ਪਾਰਟੀਆਂ ਇਹੀ ਕਹਿ ਰਹੀਆਂ ਨੇ ਕਿ ਇਹ ਇੱਕ ਤਰੀਕੇ ਦਾ ਰੇਵੜੀ ਸਿਸਟਮ ਹੈ, ਜਿਹੜਾ ਪੰਜਾਬ ਸਰਕਾਰ ਆਪਣੀਆਂ ਫੇਲੀਅਰ ਜਿਹੜੇ ਆ ਉਹਨਾਂ ਨੂੰ ਲੁਕਾਉਣ ਦੇ ਲਈ ਅਜਿਹੀ ਸਕੀਮ ਲੈ ਕੇ ਆ ਰਹੀਆਂ ਨੇ, ਜਿਸ ਤੋਂ ਬਾਅਦ ਲੋਕ ਭੁੱਲ ਜਾਣਗੇ ਕਿ ਪਿਛਲੇ 4 ਸਾਲ ਤੁਹਾਡੇ ਕਿਵੇਂ ਜਿਹੇ ਬੀਤੇ ਨੇ। ਅਤੇ ਇਸ ਦੇ ਉੱਪਰ ਮਨੋਰੰਜਨ ਕਾਲੀਆ, ਜਿਹੜੇ ਕਿ ਪੰਜਾਬ ਦੇ ਸਾਬਕਾ ਮੰਤਰੀ ਨੇ ਅਤੇ ਬੀਜੇਪੀ ਦੇ ਵੱਡੇ ਆਗੂ ਨੇ, ਉਹਨਾਂ ਕਿਹਾ ਕਿ ਅਜਿਹੀ ਸਕੀਮ ਦੇ ਨਾਲ ਪੰਜਾਬ ਦੇ ਉੱਪਰ ਕਰਜ਼ਾ ਹੋਰ ਵਧੇਗਾ। ਉਹਨਾਂ ਕਿਹਾ ਕਿ ਪੰਜਾਬ ਦੇ ਉੱਪਰ ਪਹਿਲਾਂ ਹੀ 4 ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਹੈ, ਜੇਕਰ ਇਹ ਸਕੀਮ ਆਏਗੀ ਤਾਂ ਹਰੇਕ ਪੰਜਾਬੀ ਉੱਪਰ ਕਰਜ਼ਾ ਵਧੇਗਾ। ਪੰਜਾਬ ਦੇ ਹਰੇਕ ਵਿਅਕਤੀ ਉੱਪਰ ਇਸ ਵਕਤ 1,24,000 274 ਰੁਪਏ ਦਾ ਕਰਜ਼ਾ ਚੱਲ ਰਿਹਾ ਜਨਾਬ, ਕੀ ਤੁਹਾਨੂੰ ਪਤਾ ਹੈ ਤੁਸੀਂ ਕਰਜ਼ੇ 'ਚ? ਇਸ ਦੇ ਨਾਲ ਹੀ ਜੋੜਦੇ ਹੋਏ ਮਨੋਰੰਜਨ ਕਾਲੀਆ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਪਹਿਲਾਂ ਹੀ 10,500 ਕਰੋੜ PSPCL ਨੂੰ ਦੇਣਾ ਹੈ, ਯਾਨੀ ਕਿ ਬਿਜਲੀ ਵਿਭਾਗ ਨੂੰ ਦੇਣਾ ਹੈ। ਸੋ ਅਜੇ ਪੰਜਾਬ ਸਰਕਾਰ ਉਹ ਤਾਂ ਪੈਸੇ ਦੇ ਨਹੀਂ ਰਹੀ, ਇਹ ਨਵਾਂ ਪੰਜਾਬ ਸਿਰ ਬੋਝ ਕਿਉਂ ਪਾ ਰਹੀ ਹੈ? ਵੇਖੋ, ਆਉਣ ਵਾਲੇ ਦਿਨਾਂ ਦੇ ਵਿੱਚ ਵੇਖਦੇ ਹਾਂ ਕਿ ਪੰਜਾਬ ਸਰਕਾਰ ਦੇ ਇਸ ਫੈਸਲੇ ਨਾਲ ਪੰਜਾਬ ਸਰਕਾਰ ਨੂੰ ਕਿੰਨਾ ਕੁ ਫਾਇਦਾ ਹੁੰਦਾ ਹੈ ਅਤੇ 2026 ਦੇ ਵਿੱਚ ਪੰਜਾਬ ਸਰਕਾਰ ਕਿਵੇਂ ਦੀਆਂ ਸਕੀਮਾਂ ਲੈ ਕੇ ਆ ਰਹੀ ਹੈ ਅਤੇ ਵਿਰੋਧੀ ਧਿਰ ਕਿਹੜੇ-ਕਿਹੜੇ ਭਾਸ਼ਣ ਨਾਲ ਪੰਜਾਬ ਸਰਕਾਰ ਨੂੰ ਘੇਰ ਰਿਹਾ ਹੈ, ਇਹ ਤੁਸੀਂ ਸਾਰਾ ਕੁਝ ਜਾਣੋਗੇ Meluhha Vibes ਦੇ ਵਿੱਚ ਮੇਰੇ ਨਾਲ ਹਰਸਿਮਰਨ ਨਾਲ। ਅਤੇ ਜੇਕਰ ਤੁਸੀਂ ਅਜੇ ਤੱਕ Meluhha Vibes ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੀਆਂ ਹੋਰ ਵਧੀਆ ਵੀਡੀਓਜ਼ ਵੇਖਣ ਦੇ ਲਈ। ਧੰਨਵਾਦ।